ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਜੇਕਰ ਕੋਈ ਵਿਅਕਤੀ ਨਸ਼ੇ ਦੀ ਤਸਕਰੀ ਕਰਦਾ ਤਾਂ ਉਸ ਨੂੰ ਫੜਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ। ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਵਿਖੇ ਪੁਰਾਣੇ ਕਿਲੇ ਵਿੱਚੋਂ 3150 ਨਸ਼ੀਲੀਆਂ ਗੋਲੀਆਂ ਸਮੇਤ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਨੌਜਵਾਨ ਦੀ ਪਹਿਚਾਣ ਪ੍ਰਗਟ ਸਿੰਘ ਵਾਸੀ ਪਿੰਡ ਛੱਟਾ ਵਾਲਾ ਵਜੋਂ ਹੋਈ। ਪੁਲਿਸ ਦੇ ਵੱਲੋਂ આરોપી ਪ੍ਰਗਟ ਸਿੰਘ ਦਾ 3 ਦਿਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ। ਇਹ ਨੌਜਵਾਨ ਨਸ਼ੀਲੀਆਂ ਗੋਲੀਆਂ ਕਿੱਥੋਂ ਲਿਆਉਂਦਾ ਸੀ ਇਸ ਦੇ ਸਟੇਟ ਅਤੇ ਫੋਰਵਰਡ ਲਿੰਕ ਇਸ ਰਿਮਾਨਡ ਦੌਰਾਨ ਹਾਜ਼ਰ ਕੀਤੇ ਜਾਣਗੇ ਇਸ ਨੌਜਵਾਨ ਤੇ ਪਹਿਲਾਂ ਵੀ 3000 ਨਸ਼ੀਲੀਆਂ ਗੋਲੀਆਂ ਦਾ ਮਾਮਲਾ ਦਰਜ ਹੈ ਇਹ ਨੌਜਵਾਨ ਜੇਲ੍ਹ ਤੋਂ ਪੈਰੋਲ ਤੋਂ ਬਾਹਰ ਆਇਆ ਸੀ ਤੇ ਫੇਰ ਨਸ਼ਾ ਤਸਕਰੀ ਦੇ ਧੰਦੇ ਦੇ ਵਿੱਚ ਜੁਟ ਗਿਆ 121 ਅੰਡਰ ਸੈਕਸ਼ਨ 2 ਕਡ 285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਆ ਜਿਹਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਹ ਪੁਰਾਣੇ ਕਿਲੇ ਦੇ ਵਿੱਚੋਂ ਅਰਸਟ ਕੀਤਾ ਜੀ ਇਹ ਮਤਲਬ ਬੇਸਿਕ ਇਹ ਛਿੱਟਾ ਵਾਲੇ ਤੋਂ ਬ੍ਰੌਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ 익ਲਾ ਪਰਚਾ ਤੱਕ ਹੋਇਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਹੈ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਤੰਦੇ ਵਿੱਚ ਲੱਗਿਆ ਹੋਇਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਜੀ ਹੂੰ ਕਿਉਂਕਿ ਇੰਨੇ ਟਾਈਮ ਦਿੱਤਾ ਹੈ ਅ ਅ ਅੰਦਰ ਦੀ ਜੇਲ੍ਹ ਦੇ ਵਿੱਚ 4 ਸਾਲ 10 ਸਾਲ ਦੀ ਸਜ਼ਾ ਉਹ ਇਸ 4 ਸਾਲ ਕੰਪਲੀਟ ਕਰਕੇ ਆ ਸਜ਼ਾ ਆਪਣੀ ਤੇ ਫਿਰ ਪ੍ਰੋਲ ਦਿੱਤੇਗਾ ਪਰ ਉਹਦੇ ਹੋਏ ਮੈਨੂੰ ਤੇ ਕੋ ਜਵਨੋ ਹੈਗਾ ਵੀ ਪ੍ਰੋਲ ਦੇਉਂਦੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਗੱਲ ਹੈ ਪਹਿਲਾਂ ਵੀ 3 ਐਨਡੀ ਦਾ ਹੀ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ ਹੋਇਆ 3000 ਗੋਲੀ ਦਾ ਨਸ਼ੀਲੀ ਗੋਲੀ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਲਿੰਕ ਕਿੱਥੇ ਆ ਹਾਂ ਚੱਲ ਰਿਹਾ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਕਿਦੋਂ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਵੀ